ਬੱਚਿਆਂ ਦੇ ਲਈ ਟੀਵੀ ਦੇਖਣਾ ਕਿੰਨਾ ਖਤਰਨਾਕ ਹੋ ਸਕਦਾ ਹੈ, ਇਹ ਖਬਰ ਸੁਣ ਕੇ ਤੁਹਾਡੇ ਉੱਡ ਜਾਣਗੇ ਹੋਸ਼। 13 ਸਾਲ ਦੀ ਕੁੜੀ ਨੇ ਨਾਟਕ ਦੇਖ ਚੁੱਕ ਲਿਆ ਖੌਫਨਾਕ ਕਦਮ, ਜਿਸ ਨੂੰ ਵੇਖ ਉਸਦੇ ਮਾਪਿਆਂ ਦੇ ਪੈਰਾਂ ਥੱਲਿਓਂ ਖਿਸਕ ਗਈ ਜ਼ਮੀਨ। ਟੀਵੀ ਦੇਖਦੇ ਸਮੇਂ ਆਪਣੇ ਬੱਚਿਆਂ ਦਾ ਤੁਸੀਂ ਵੀ ਰੱਖੋ ਖਾਸ ਧਿਆਨ, ਕਿਤੇ ਉਹ ਵੀ ਨਾ ਕਰ ਦੇਣ ਅਜਿਹੀ ਗਲਤ ਹਰਕਤ। ਜੋ ਜੋ ਟੀਵੀ ਦੇ ਵਿੱਚ ਦੇਖਿਆ, ਉਸ ਨੂੰ ਅਸਲ ਦੇ ਵਿੱਚ ਕਰਨ ਦੀ ਕੋਸ਼ਿਸ਼ ਨੇ ਬੱਚੀ ਦੀ ਲੈ ਲਈ ਜਾਨ। ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ 13 ਸਾਲ ਦੀ ਬੱਚੀ ਨੇ ਟੀਵੀ ਦੇਖ ਕੇ ਵੱਡਾ ਖੌਫਨਾਕ ਕਦਮ ਚੁੱਕਿਆ। ਉਸਨੇ ਇੱਕ ਨਾਟਕ ਦੇ ਵਿੱਚ ਜੋ ਜੋ ਦੇਖਿਆ, ਉਸ ਨੂੰ ਅਸਲ ਦੇ ਵਿੱਚ ਕਰਨ ਦੀ ਜਦੋਂ ਕੋਸ਼ਿਸ਼ ਕੀਤੀ ਤਾਂ ਇਸ ਹਾਦਸੇ ਦੇ ਵਿੱਚ ਉਸ ਬੱਚੀ ਦੀ ਮੌਤ ਹੋ ਗਈ। ਤਾਂ ਮਾਮਲਾ ਖੰਨਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਸੀਆਈਡੀ ਨਾਮ ਦੇ tv show ਨੂੰ ਦੇਖਦਿਆਂ ਉਸ ਦੀ ਨਕਲ ਕਰਦਿਆਂ 13 ਸਾਲ ਦੀ ਬੱਚੀ ਨੇ ਫਾਹਾ ਲਗਾ ਲਿਆ। 8ਵੀਂ ਜਮਾਤ ਦੀ ਵਿਦਿਆਰਥਣ ਸੀ ਅਤੇ ਉਸ ਦਾ ਪਰਿਵਾਰ ਜਿਹੜਾ ਹੈ ਬਿਹਾਰ ਤੋਂ ਆਇਆ ਹੋਇਆ ਸੀ, ਜੋ ਇਸ ਸਮੇਂ ਦੋਰਾਹੇ ਦੇ ਵਿੱਚ ਰਹਿੰਦਾ ਸੀ। ਹਾਦਸਾ ਜਿਹੜਾ ਹੈ ਐਤਵਾਰ ਦੀ ਸ਼ਾਮ ਨੂੰ ਵਾਪਰਿਆ। ਅਨੀਤਾ ਆਪਣੇ ਭਰਾ ਤੇ ਕੁਝ ਹੋਰ ਗੁਆਂਢ ਦੇ ਬੱਚਿਆਂ ਦੇ ਨਾਲ ਘਰ ਦੇ ਵਿੱਚ ਬੈਠੀ ਸੀਆਈਡੀ ਨਾਟਕ ਵੇਖ ਰਹੀ ਸੀ। ਨਾਟਕ ਦੌਰਾਨ ਉਹ ਨਕਲ ਕਰਦਿਆਂ ਇੱਕ ਖਤਰਨਾਕ ਦ੍ਰਿਸ਼ ਜੋ ਹੈ ਦੁਹਰਾਉਣ ਲੱਗ ਪਈ। ਉਸਨੇ ਇੱਕ ਤਾਰ ਲੈ ਕੇ ਆਪਣੀ ਗਰਦਨ ਦੇ ਵਿੱਚ ਪਾ ਲਈ ਅਤੇ ਫਾਂਸੀ ਲੈਣ ਦੀ ਨਕਲ ਕਰਦਿਆਂ ਮੇਜ਼ ਤੇ ਚੜ੍ਹ ਗਈ। ਅਚਾਨਕ ਮੇਜ਼ ਟੁੱਟ ਗਿਆ ਅਤੇ ਅਨੀਤਾ ਦਾ ਸੰਤੁਲਨ ਖੋ ਬੈਠਾ ਅਤੇ ਉਹ ਤਾਰ ਦੇ ਨਾਲ ਲਟਕ ਗਈ। ਉਸ ਦੀ ਮੌਤ ਹੋ ਗਈ। ਬਾਕੀ ਬੱਚੇ ਇਹ ਦ੍ਰਿਸ਼ ਦੇਖ ਕੇ ਡਰ ਗਏ। ਉਹਨਾਂ ਗਲੀ ਦੇ ਵਿੱਚ ਜਾ ਕੇ ਰੌਲਾ ਪਾਇਆ। ਆਸ-ਪਾਸ ਦੇ ਲੋਕ ਮੌਕੇ ਤੇ ਪਹੁੰਚ ਗਏ। ਅਨੀਤਾ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਅਨੀਤਾ ਦੇ ਪਿਤਾ ਰਾਜ ਬੱਬਲ ਨੇ ਦੱਸਿਆ ਕਿ ਸਾਰਾ ਕੁਝ ਬਿਲਕੁਲ ਖੇਡ ਵਾਂਗ ਹੋਇਆ ਸੀ। ਉਹਨਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਟੀਵੀ ਨਾਟਕ ਦੀ ਨਕਲ ਕਰਦਿਆਂ ਉਹਨਾਂ ਦੀ ਧੀ ਦੀ ਜ਼ਿੰਦਗੀ ਖਤਮ ਹੋ ਜਾਏਗੀ। ਉਧਰ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਦੇ ਵੱਲੋਂ ਹਾਲਾਂਕਿ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸੋ ਬਹੁਤ ਹੀ ਖਤਰਨਾਕ ਇਹ ਮਾਮਲਾ ਜੋ ਹੈ ਪੰਜਾਬ ਦੇ ਖੰਨਾ ਤੋਂ ਸਾਹਮਣੇ ਆਇਆ ਹੈ। ਤੁਸੀਂ ਵੀ ਟੀਵੀ ਦੇਖਦੇ ਸਮੇਂ ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਿਆ ਕਰੋ, ਕਿਉਂਕਿ ਟੀਵੀ ਦੇਖਦੇ ਸਮੇਂ ਬੱਚਿਆਂ ਦੀ ਧੁਨ ਜੋ ਹੈ, ਜੋ ਦੇਖ ਰਹੇ ਹੁੰਦੇ ਨੇ, ਉਸੇ ਵਿੱਚ ਲੱਗੀ ਹੁੰਦੀ ਹੈ। ਕਈ ਵਾਰ ਉਸ ਨੂੰ ਅਸਲ ਦੇ ਵਿੱਚ ਅਜ਼ਮਾਉਣ ਦੀ ਕੋਸ਼ਿਸ਼ ਕਰਦਿਆਂ ਬੱਚੇ ਵੱਡੀਆਂ ਗਲਤੀਆਂ ਕਰ ਬੈਠਦੇ ਨੇ।
जी, राज बल्लभ।
क्या बात हुई?
सर, वो बच्चे सीआईडी वाला सीरियल देख रहे थे, तीनों चारों मिलके। वो कहा, देखो सीआईडी वाला करके दिखाता हूँ। यही में टेबल रख के ऊपर ऊंचा तार टंगा हुआ था, उस पर चढ़ गई और चढ़ के गला में लगा दिया वो। और टेबल टूटा हुआ था तेरे से एक तने सर चक्कर टेबल घसक गया, वो टंग गई उस पर।
क्या नाम था बच्चे?
अनीता।
कौन सी क्लास में पढ़ते?
आठवां।
कौन से स्कूल में?
जी, प्राथमिक विद्यालय में।
कहाँ के रहने वाले हो?
बिहार के।
या पंजाब में कहाँ पर रहते हैं?
रायचा क्या।
अच्छा, कहाँ पर पड़ता है?
अड़ाईचा चौक के पड़ता है, सरपंच कॉलोनी की तरफ।
राहा? राहा?
हाँ, दुराहा से आगे।
अरे, घर पे कोई नहीं था उस वक्त?
सब कोई नहीं सर।
नहीं, आपको कैसे पता चला कि ऐसे उसने किया है, सीआईडी सीरियल देखी थी?
मेरा लड़का जो है ना, साथ था, उसको उसे हुआ तो गली में हल्ला करने लग गया था।
अच्छा।
ठीक है, तो उसके बाद में मेरा मम्मी उसका आ गई थी ड्यूटी से, तो रास्ता में कोई जा रहा था उसको खोजने, तो मोटरसाइकिल से मिला था, कहा कि आपको लड़की ऐसे ऐसे हो गई। तो फिर वो आए तो हम 1 बजे काम पे थे, तो हमको फ़ोन आया, तो फिर हम लोग भी आए।
किसको दिखा रही थी कि ऐसे सीरियल में करके दिखाता हूँ?
अपने भाई को, बहन को।
अच्छा, भाई ने रोका नहीं उस वक्त?
भाई छोटा है।
अच्छा।
हाँ।
अच्छा, उसी ने बताया कि ऐसे किया है?
हाँ।
अच्छा, ठीक है। कितने बच्चे हैं आपके?
4।
ये कौन से वाले?
सबसे बड़ी है।
अच्छा, कितनी उम्र कितनी थी इसकी?
इसकी 13 साल।
तो कब की बात है ये?
चलो, परसों की।
परसों की बात।
हाँ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਬੀਰ ਸਿੰਘ ਜੀ।
ਤੇ ਕੀ ਲੱਗਦੇ ਹੋ ਤੁਸੀਂ ਬੱਚੇ?
ਬੱਚੇ ਦੇ ਭਾਈ ਲੱਗਦੇ ਆ ਜੀ, ਰਿਸ਼ਤੇਦਾਰੀ 'ਚ ਮੇਰਾ ਮਾਮੇ ਦਾ ਸਾਢੂ ਹੈ ਜੀ ਇਹ।
ਅੱਛਾ, ਤੇ ਕੀ ਘਟਨਾ ਹੋਈ ਹੈ ਜੀ?
ਹਾਂਜੀ। ਘਟਨਾ ਐਂ ਹੋਈ, ਅਸੀਂ ਕੰਮ 'ਤੇ ਸੀਗੇ ਜੀ ਅਤੇ ਸਾਨੂੰ ਕੰਮ ਤੋਂ ਫੋਨ ਆਇਆ ਜੀ ਕਿ ਗਲ ਫਾਹਾ ਲੈ ਲਿਆ ਜੀ। ਅਸੀਂ ਜਿਵੇਂ ਗਏ, ਸਿੱਧਾ ਗਏ ਤਾਂ ਸਾਨੂੰ ਤਾਂ ਉੱਥੇ ਸਾਰੇ ਪਹੁੰਚੇ ਹੋਏ ਸੀ ਉੱਥੇ ਜੀ।
ਅੱਛਾ,
ਜਦੋਂ ਅਸੀਂ ਪਹੁੰਚੇ, ਫਿਰ ਦੇਖਿਆ ਉੱਥੇ ਮੁਲਾਜ਼ਮ ਵੀ ਪਹੁੰਚੇ ਹੋਏ ਸੀ। ਉਹਨਾਂ ਨੇ ਸਾਰਾ ਕੰਮ ਉਹਨਾਂ ਨੇ ਹੀ ਕਰਿਆ ਜੀ। ਸਾਡੇ ਜਾਣ ਤੋਂ ਤਾਂ ਪਹਿਲਾਂ ਮੁਲਾਜ਼ਮ ਪਹੁੰਚੇ ਹੋਏ ਸੀ ਜੀ।
ਤਾਂ ਕੁਝ ਕਾਰਨ ਪਤਾ ਲੱਗੇ ਕੀ?
ਕਾਰਨ ਦਾ ਪਤਾ ਨਹੀਂ ਲੱਗਿਆ ਜੀ, ਅਸੀਂ ਤਾਂ ਕੰਮ 'ਤੇ ਸੀਗੇ ਸਰ।
ਪਿਤਾ ਨੇ ਦੱਸਿਆ ਹੋਣਾ ਕੁਝ?
ਨਹੀਂ, ਦੱਸਿਆ ਹੀ ਨਹੀਂ ਬੱਚੇ ਨੂੰ ਵੀ ਨਹੀਂ, ਇਹ ਵੀ ਸਾਰੇ ਸਾਰੇ ਕੰਮ 'ਤੇ ਸੀ, ਅਸੀਂ ਇਕੱਠੇ ਕੰਮ 'ਤੇ ਸੀਗੇ ਸਾਰੇ। ਇਹ ਤਾਂ ਬੱਚੇ ਨੂੰ ਪਤਾ ਹੋਊਗਾ, ਬੱਚੇ ਦਾ ਜਾਣਦਾ ਜੀ। ਛੋਟੇ ਛੋਟੇ ਬੱਚੇ ਨੇ ਜੀ ਇਹ।
ਸਰ, ਕੀ ਮੈਟਰ ਹੋਇਆ ਜੀ ਇਹ ਲੜਕੀ ਨਾਲ?
ਸਾਡੇ ਕੋਲ ਨਾ ਰਾਜ ਵੱਲਭ ਹੈ, ਇਹਦੀ ਲੜਕੀ ਅਨੀਤਾ ਹੈਗੀ ਆ, ਉਮਰ ਕਰੀਬ 13 ਸਾਲ ਆ। ਇਹ ਕੱਲ੍ਹ ਦੀ ਗੱਲ ਹੈ, ਕੱਲ੍ਹ ਕੋਈ 1 ਵਜੇ ਦੇ ਕਰੀਬ ਪੁਲਿਸ ਨੂੰ ਇਤਲਾਹ ਮਿਲੀ ਸੀ ਵੀ ਕੁੜੀ ਨੇ ਫਾਹਾ ਲੈ ਲਿਆ। ਉੱਥੇ ਹੀ ਗਏ ਆ, ਮੌਕੇ 'ਤੇ ਜਾ ਕੇ ਪੜਤਾਲ ਕੀਤੀ ਹੈ। ਪਰਿਵਾਰ ਦੇ ਦੱਸਣ ਦੇ ਮੁਤਾਬਕ ਜਿਹੜੇ ਮਾਂ-ਬਾਪ ਉੱਥੇ ਮੌਕੇ 'ਤੇ ਹਾਜ਼ਰ ਨਹੀਂ ਸੀਗੇ, ਆਪਣੇ ਕੰਮਾਂ ਕਾਰਾਂ 'ਤੇ ਗਏ ਸੀ। ਤੇ ਲੜਕੀ ਨੇ ਤਾਰ ਦੇ ਨਾਲ, ਕੱਪੜੇ ਟੰਗਣ ਵਾਲੀ ਤਾਰ ਹੁੰਦੀ ਹੈ, ਉਹਦੇ ਨਾਲ ਚੁੰਨੀ ਨਾਲ ਫਾਹਾ ਲਿਆ ਹੋਇਆ ਸੀ। ਇਹਦੀ ਫਿਰ ਵੀ ਪੜਤਾਲ ਕੀਤੀ ਜਾ ਰਹੀ ਹੈ।
ਤੇ ਸਰ, ਕੁਝ ਕਾਰਨ ਨਿਕਲ ਕੇ ਸਾਹਮਣੇ ਆਇਆ ਜਾਂ ਕੁਝ?
ਕਾਰਨ ਫਿਲਹਾਲ ਨਹੀਂ ਕੋਈ ਅਜਿਹਾ ਕਾਰਨ, ਬਾਕੀ ਪੋਸਟਮਾਰਟਮ ਹੋ ਰਿਹਾ, ਇਹ ਤੋਂ ਕਲੀਅਰ।